ਮੈਂ
ਤੇ ਸਾਈਕਲ ਦਾ ਕੁੜੀ ਨੇ ਸਿਖਾਇਆ ਸੀ ਸਾਧੂ ਕਿ ਉਹ ਬਾਹਰ ਚਲੀ ਗਈ ਉਹ।
ਹੂੰ।
ਕਹਿੰਦੀ ਬਾਇਆ ਸੱਤਾ ਪਿੱਛੇ ਹੈਂ।
ਹੂੰ।
ਬੋਕੜ ਕੇ ਇਹਨੇ ਮਾਣੇ ਕੇ ਹੁੰਦਾ ਸੀ ਸਾਈਕਲ ਰਸਤਾ ਦਾ।
ਹੂੰ।
ਅਸੀਂ ਪਤਾ ਨਹੀਂ ਕੀ ਕਰਨਾ।
ਹੂੰ।
ਇਹ ਹਤਾ ਐਂ ਕਰੀ ਬਸ ਸਿੱਧਾ ਨਿਗਾਹ ਰੱਖੀ, ਕਹਿੰਦੀ ਮੈਂ ਤਾਂ ਠੀਕ ਆ ਤੇ ਬਾਇਆ ਪਿੱਛੇ ਫੜਦੇ ਆ।
ਹੂੰ।
ਬਸ ਬਹਿ ਕੇ ਤਾਂ ਉਹ ਸੱਟਤਾ ਉਹਨੇ।
ਅੱਛਾ।
ਬਾ ਮੈਂ ਦਾਗ ਦੀ ਦੋ ਵਾਰੀ ਹੋਈ ਪਾਥੀਆਂ ਦੀਆਂ ਲੱਕੜੀਆਂ ਦੀ।
ਬਲੌਰ ਨਾਲ ਤੇਰੀ ਵਧੀਆ ਨਿਭ ਜਾਂਦੀ ਸੀ, ਬਲੌਰ ਨਾਲ।
ਹਾਂ।
ਬਲੌਰ ਨਾਲ ਤੇਰੀ ਵਧੀਆ।
ਆਹ ਗਾਲਾਂ ਕੱਢਦਾ।
ਹਾਂ।
ਉਹ ਸੱਕੀ ਬੰਦਾ ਦੇਖੋ ਮੇਰਾ ਸਾਲਾ।
ਕਿਵੇਂ?
ਚਾਚੀ ਹੁਣਾਂ ਕੋਲੇ ਹੁਣ ਆਪਣੇ ਦਾ ਉਹ ਹੈ ਨਹੀਂ।
ਹਾਂ।
ਤਾਂ ਮੇਰਾ ਹਾਂ ਕੋਲੇ ਬੈਠਾ ਰਹਿੰਦਾ ਇਹ ਆਈ ਆ।
ਬਲੌਰ।
ਆਹੋ।
ਅੱਛਾ, ਉਹ ਤਾਂ ਇਕੱਠੇ ਜਾਂਦੇ ਹੁੰਦੇ ਸੀ ਤੁਸੀਂ ਮੈਂ ਕਿਹਾ।
ਹੂੰ, ਕਿਤੇ ਫਿਰ ਚੁਗਲੀ ਉਹਨੇ ਕਰਨੀ ਫਿਰ ਉਹਨੂੰ ਉਹਨੇ ਗੱਲਾਂ ਸੁਣ ਲੈ ਯਾਰ ਖੁਸ਼ ਦੀ।
ਹਾਂ। ਹਾਂ।
ਨਹੀਂ ਗਾਲਾਂ ਕੱਢਦਾ।
ਅੱਛਾ।
ਹੂੰ। ਉਹਨੂੰ ਮੈਂ ਮਾਸੀ ਕੀ ਛੱਡ ਆਉਂਦਾ ਹੁੰਦਾ ਸੀ, ਮਾਸੀ ਕੀ।
ਹਾਂ। ਮਾਛੀ ਕੀ ਕੀ ਸੀਗਾ?
ਮਾਸੀ ਕੀ ਉਹ ਦਵਾਈਆਂ ਦਿੰਦੇ ਨੀ ਸਾਹ ਦੀਆਂ।
ਹਾਂ।
ਉਹਨਾਂ ਦਾ ਹੀ ਕੋਈ ਇਹਨਾਂ ਦੀ ਚੀਜ਼ ਦੀ।
ਅੱਛਾ।
ਉੱਥੇ ਹੱਥ ਨੇ ਉਹਨੇ ਆ ਜਾਣਾ ਸਾਈਕਲ ਤੇ ਆਪੇ ਤੁਰ ਕੇ।
ਹੂੰ।
ਮੈਂ ਉਹਨਾਂ ਛੱਡ ਜਾਣਾ।
ਹੂੰ।
ਪੈਰੀ ਪੂਰੀ ਦਾ ਹੁੰਦਾ ਜਦ ਇਹ ਕਰ ਦਿੰਦਾ ਸੀ ਉਹਨਾਂ ਦੀਆਂ।
ਹੂੰ।
ਪੈਰੀ ਪੂਰੀ ਦਾ।
ਹੂੰ।
ਉਹ ਮਾਣ ਕਰਦੇ ਜਿਹੜਾ ਸਾਧੂ ਦਾ।
ਕੌਣ? ਹਾਂ। ਕੀ ਕਹਿੰਦਾ ਸੀ? ਹੈਂ?
ਹੈਂ?
ਕੀ ਕਹਿੰਦਾ ਸੀ?
ਉਹ ਪੈਰੀ ਪੂਰੀ ਜ਼ਿਮੀਂਦਾਰਾਂ ਨੂੰ ਵੱਧ ਬੁੱਧ ਕਿਸੇ ਦੇ ਹੋਰ
ਹਾਂ। ਅੱਛਾ।
ਦਵਾ ਦਿੰਦਾ ਸੀ ਕਰਕੇ ਉਹਨਾਂ ਨੂੰ।
ਹੂੰ।